ਜੰਗ ਲੱਗੀ ਆ ਇਰਾਨ ਤੇ ਇਜ਼ਰਾਈਲ ਦੀ। ਆਪਾਂ ਨੂੰ ਪਤਾ ਕਿ ਇਰਾਨ ਦੇ ਕੋਲ ਤੇਲ ਵੀ ਆ, ਇਰਾਨ ਦੇ ਕੋਲ ਗੈਸ ਵੀ ਹੈ, ਜਿਹੜੀ ਸਪਲਾਈ ਹੁੰਦੀ ਪੂਰੀ ਦੁਨੀਆ ਨੂੰ। ਇਤਿਹਾਸ ਹੈ ਇਰਾਨ ਦਾ। ਇਰਾਨ ਦਾ ਇੱਕ ਬਾਦਸ਼ਾਹ ਸੀ ਰਜਾ ਸ਼ਾਹ ਪਹਿਲਵੀ। ਉਹ ਜਦੋਂ ਲੰਘ ਰਿਹਾ ਸੀ ਨਾ, ਤਾਂ ਉਹਨੇ ਖੇਤਾਂ ਦੇ ਵਿੱਚ ਦੇਖਿਆ ਕਿ ਦਾੜੀਆਂ ਵਾਲੇ ਇੱਕ ਸਰਦਾਰ ਜਿਹੜੇ ਉਹ ਕਿਰਤ ਕਰ ਰਹੇ ਸੀ। ਉਹਨੇ ਬੁਲਾਇਆ, ਗੱਲਬਾਤ ਕੀਤੀ, ਤਾਂ ਇਹਨਾਂ ਨੇ ਕਿਹਾ ਕਿ ਆਪਣੀ ਤੁਹਾਡਾ ਇੱਕ ਕਾਨੂੰਨ ਹੈ ਕਿ ਕੋਈ ਹੋਰ ਤੁਹਾਡੇ ਇੱਥੇ ਗੁਰੂ ਘਰ ਨਹੀਂ ਬਣਾ ਸਕਦਾ। ਅਸੀਂ ਵੀ ਆਪਣੇ ਗੁਰੂ ਨੂੰ ਨਮਸਕਾਰ ਕਰਨ ਲਈ ਇੱਕ ਗੁਰਦੁਆਰਾ ਬਣਾਉਣਾ ਚਾਹੁੰਦੇ ਹਾਂ। ਔਰ ਰਜਾ ਸ਼ਾਹ ਪਹਿਲਵੀ ਇੰਨਾ ਖੁਸ਼ ਹੋਇਆ ਕਿ ਇਹ ਕਿਰਤ ਕਰਨ ਵਾਲੇ, ਇਹ ਸਰਦਾਰ, ਇਹ ਬੰਦਗੀ ਕਰਨ ਵਾਲੇ, ਕੇਸਾਂ ਦੀ ਸਾਂਭ ਕਰਨ ਵਾਲੇ। ਇਹਨਾਂ ਨੇ ਕਿਹਾ, ਜਗ੍ਹਾ ਦੱਸੋ ਕਿੰਨੀ ਚਾਹੀਦੀ ਆ? ਸਿੱਖਾਂ ਨੇ ਕਿਹਾ, ਇੱਕ ਏਕੜ ਜ਼ਮੀਨ ਹੁੰਦਾ, ਮੈਂ ਤੁਹਾਨੂੰ ਦਾਨ ਦਿੰਨਾ। ਕਿ ਕਹਿੰਦੇ ਨਹੀਂ, ਸਿੱਖਾਂ ਦੇ ਦਾਨ ਨਹੀਂ ਅਸੀਂ ਲੈਣਾ, ਅਸੀਂ ਜਿਹੜੀ ਜਗ੍ਹਾ ਤੂੰ ਸਾਨੂੰ ਦੇਵੇਂਗਾ, ਅਸੀਂ ਉਹਦੇ ਪੈਸੇ ਦੇਵਾਂਗੇ। ਰਜਾ ਸ਼ਾਹ ਪਹਿਲਵੀ ਹੈਰਾਨ ਹੋ ਗਿਆ ਕਿ ਕਿਸੇ ਦੇਸ਼ ਦਾ ਰਾਜਾ ਕਿਸੇ ਨੂੰ ਕੋਈ ਤੋਹਫਾ ਦੇਵੇ। ਸਿੱਖ ਨਾ ਕਰਕੇ ਕਿਹਾ, ਨਹੀਂ, ਅਸੀਂ ਪੈਸੇ ਦੇਵਾਂਗੇ। ਉਸ ਦਿਨ ਉਹ ਰਾਜਾ ਮੰਨ ਗਿਆ ਸੀ ਕਿ ਸਿੱਖ ਦੁਨੀਆ ਤੇ ਇੱਕ ਬਹਾਦਰ ਕੌਮ ਆ। ਸਿੱਖਾਂ ਨੇ ਕਿਹਾ ਕਿ ਉਹਨੇ ਕਿਹਾ, ਹੋਰ ਮੈਂ ਤੁਹਾਡੀ ਕੀ ਮਦਦ ਕਰ ਸਕਦਾ? ਉਹਨੇ ਕਿਹਾ, ਸਾਨੂੰ ਪਰਮਿਸ਼ਨ ਦਿਓ, ਅਸੀਂ ਗੁਰੂ ਘਰ ਬਣਾਵਾਂਗੇ ਜਿੱਥੇ ਵੀ ਲੋੜ ਹੋਊਗੀ ਇਰਾਨ ਦੇ ਵਿੱਚ। ਜੰਗ ਲੱਗੀ ਆ ਇਰਾਨ ਤੇ ਇਜ਼ਰਾਈਲ ਦੀ। ਆਪਾਂ ਨੂੰ ਪਤਾ ਕਿ ਇਰਾਨ ਦੇ ਕੋਲ ਤੇਲ ਵੀ ਆ, ਇਰਾਨ ਦੇ ਕੋਲ ਗੈਸ ਵੀ ਹੈ, ਜਿਹੜੀ ਸਪਲਾਈ ਹੁੰਦੀ ਪੂਰੀ ਦੁਨੀਆ ਨੂੰ। ਇਤਿਹਾਸ ਹੈ ਇਰਾਨ ਦਾ। ਇਰਾਨ ਦਾ ਇੱਕ ਬਾਦਸ਼ਾਹ ਸੀ ਰਜਾ ਸ਼ਾਹ ਪਹਿਲਵੀ। ਉਹ ਜਦੋਂ ਲੰਘ ਰਿਹਾ ਸੀ ਨਾ, ਤਾਂ ਉਹਨੇ ਖੇਤਾਂ ਦੇ ਵਿੱਚ ਦੇਖਿਆ ਕਿ ਦਾੜੀਆਂ ਵਾਲੇ ਇੱਕ ਸਰਦਾਰ ਜਿਹੜੇ ਉਹ ਕਿਰਤ ਕਰ ਰਹੇ ਸੀ। ਉਹਨੇ ਬੁਲਾਇਆ, ਗੱਲਬਾਤ ਕੀਤੀ, ਤਾਂ ਇਹਨਾਂ ਨੇ ਕਿਹਾ ਕਿ ਆਪਣੀ ਤੁਹਾਡਾ ਇੱਕ ਕਾਨੂੰਨ ਹੈ ਕਿ ਕੋਈ ਹੋਰ ਤੁਹਾਡੇ ਇੱਥੇ ਗੁਰੂ ਘਰ ਨਹੀਂ ਬਣਾ ਸਕਦਾ। ਅਸੀਂ ਵੀ ਆਪਣੇ ਗੁਰੂ ਨੂੰ ਨਮਸਕਾਰ ਕਰਨ ਲਈ ਇੱਕ ਗੁਰਦੁਆਰਾ ਬਣਾਉਣਾ ਚਾਹੁੰਦੇ ਹਾਂ। ਔਰ ਰਜਾ ਸ਼ਾਹ ਪਹਿਲਵੀ ਇੰਨਾ ਖੁਸ਼ ਹੋਇਆ ਕਿ ਇਹ ਕਿਰਤ ਕਰਨ ਵਾਲੇ, ਇਹ ਸਰਦਾਰ, ਇਹ ਬੰਦਗੀ ਕਰਨ ਵਾਲੇ, ਕੇਸਾਂ ਦੀ ਸਾਂਭ ਕਰਨ ਵਾਲੇ। ਇਹਨਾਂ ਨੇ ਕਿਹਾ, ਜਗ੍ਹਾ ਦੱਸੋ ਕਿੰਨੀ ਚਾਹੀਦੀ ਆ? ਸਿੱਖਾਂ ਨੇ ਕਿਹਾ, ਇੱਕ ਏਕੜ ਜ਼ਮੀਨ ਹੁੰਦਾ, ਮੈਂ ਤੁਹਾਨੂੰ ਦਾਨ ਦਿੰਨਾ। ਕਿ ਕਹਿੰਦੇ ਨਹੀਂ, ਸਿੱਖਾਂ ਦੇ ਦਾਨ ਨਹੀਂ ਅਸੀਂ ਲੈਣਾ, ਅਸੀਂ ਜਿਹੜੀ ਜਗ੍ਹਾ ਤੂੰ ਸਾਨੂੰ ਦੇਵੇਂਗਾ, ਅਸੀਂ ਉਹਦੇ ਪੈਸੇ ਦੇਵਾਂਗੇ। ਰਜਾ ਸ਼ਾਹ ਪਹਿਲਵੀ ਹੈਰਾਨ ਹੋ ਗਿਆ ਕਿ ਕਿਸੇ ਦੇਸ਼ ਦਾ ਰਾਜਾ ਕਿਸੇ ਨੂੰ ਕੋਈ ਤੋਹਫਾ ਦੇਵੇ। ਸਿੱਖ ਨਾ ਕਰਕੇ ਕਿਹਾ, ਨਹੀਂ, ਅਸੀਂ ਪੈਸੇ ਦੇਵਾਂਗੇ। ਉਸ ਦਿਨ ਉਹ ਰਾਜਾ ਮੰਨ ਗਿਆ ਸੀ ਕਿ ਸਿੱਖ ਦੁਨੀਆ ਤੇ ਇੱਕ ਬਹਾਦਰ ਕੌਮ ਆ। ਸਿੱਖਾਂ ਨੇ ਕਿਹਾ ਕਿ ਉਹਨੇ ਕਿਹਾ, ਹੋਰ ਮੈਂ ਤੁਹਾਡੀ ਕੀ ਮਦਦ ਕਰ ਸਕਦਾ? ਉਹਨੇ ਕਿਹਾ, ਸਾਨੂੰ ਪਰਮਿਸ਼ਨ ਦਿਓ, ਅਸੀਂ ਗੁਰੂ ਘਰ ਬਣਾਵਾਂਗੇ ਜਿੱਥੇ ਵੀ ਲੋੜ ਹੋਊਗੀ ਇਰਾਨ ਦੇ ਵਿੱਚ। ਜੰਗ ਲੱਗੀ ਆ ਇਰਾਨ ਤੇ ਇਜ਼ਰਾਈਲ ਦੀ। ਆਪਾਂ ਨੂੰ ਪਤਾ ਕਿ ਇਰਾਨ ਦੇ ਕੋਲ ਤੇਲ ਵੀ ਆ, ਇਰਾਨ ਦੇ ਕੋਲ ਗੈਸ ਵੀ ਹੈ, ਜਿਹੜੀ ਸਪਲਾਈ ਹੁੰਦੀ ਪੂਰੀ ਦੁਨੀਆ ਨੂੰ। ਇਤਿਹਾਸ ਹੈ ਇਰਾਨ ਦਾ। ਇਰਾਨ ਦਾ ਇੱਕ ਬਾਦਸ਼ਾਹ ਸੀ ਰਜਾ ਸ਼ਾਹ ਪਹਿਲਵੀ। ਉਹ ਜਦੋਂ ਲੰਘ ਰਿਹਾ ਸੀ ਨਾ, ਤਾਂ ਉਹਨੇ ਖੇਤਾਂ ਦੇ ਵਿੱਚ ਦੇਖਿਆ ਕਿ ਦਾੜੀਆਂ ਵਾਲੇ ਇੱਕ ਸਰਦਾਰ ਜਿਹੜੇ ਉਹ ਕਿਰਤ ਕਰ ਰਹੇ ਸੀ। ਉਹਨੇ ਬੁਲਾਇਆ, ਗੱਲਬਾਤ ਕੀਤੀ, ਤਾਂ ਇਹਨਾਂ ਨੇ ਕਿਹਾ ਕਿ ਆਪਣੀ ਤੁਹਾਡਾ ਇੱਕ ਕਾਨੂੰਨ ਹੈ ਕਿ ਕੋਈ ਹੋਰ ਤੁਹਾਡੇ ਇੱਥੇ ਗੁਰੂ ਘਰ ਨਹੀਂ ਬਣਾ ਸਕਦਾ। ਅਸੀਂ ਵੀ ਆਪਣੇ ਗੁਰੂ ਨੂੰ ਨਮਸਕਾਰ ਕਰਨ ਲਈ ਇੱਕ ਗੁਰਦੁਆਰਾ ਬਣਾਉਣਾ ਚਾਹੁੰਦੇ ਹਾਂ। ਔਰ ਰਜਾ ਸ਼ਾਹ ਪਹਿਲਵੀ ਇੰਨਾ ਖੁਸ਼ ਹੋਇਆ ਕਿ ਇਹ ਕਿਰਤ ਕਰਨ ਵਾਲੇ, ਇਹ ਸਰਦਾਰ, ਇਹ ਬੰਦਗੀ ਕਰਨ ਵਾਲੇ, ਕੇਸਾਂ ਦੀ ਸਾਂਭ ਕਰਨ ਵਾਲੇ। ਇਹਨਾਂ ਨੇ ਕਿਹਾ, ਜਗ੍ਹਾ ਦੱਸੋ ਕਿੰਨੀ ਚਾਹੀਦੀ ਆ? ਸਿੱਖਾਂ ਨੇ ਕਿਹਾ, ਇੱਕ ਏਕੜ ਜ਼ਮੀਨ ਹੁੰਦਾ, ਮੈਂ ਤੁਹਾਨੂੰ ਦਾਨ ਦਿੰਨਾ। ਕਿ ਕਹਿੰਦੇ ਨਹੀਂ, ਸਿੱਖਾਂ ਦੇ ਦਾਨ ਨਹੀਂ ਅਸੀਂ ਲੈਣਾ, ਅਸੀਂ ਜਿਹੜੀ ਜਗ੍ਹਾ ਤੂੰ ਸਾਨੂੰ ਦੇਵੇਂਗਾ, ਅਸੀਂ ਉਹਦੇ ਪੈਸੇ ਦੇਵਾਂਗੇ। ਰਜਾ ਸ਼ਾਹ ਪਹਿਲਵੀ ਹੈਰਾਨ ਹੋ ਗਿਆ ਕਿ ਕਿਸੇ ਦੇਸ਼ ਦਾ ਰਾਜਾ ਕਿਸੇ ਨੂੰ ਕੋਈ ਤੋਹਫਾ ਦੇਵੇ। ਸਿੱਖ ਨਾ ਕਰਕੇ ਕਿਹਾ, ਨਹੀਂ, ਅਸੀਂ ਪੈਸੇ ਦੇਵਾਂਗੇ। ਉਸ ਦਿਨ ਉਹ ਰਾਜਾ ਮੰਨ ਗਿਆ ਸੀ ਕਿ ਸਿੱਖ ਦੁਨੀਆ ਤੇ ਇੱਕ ਬਹਾਦਰ ਕੌਮ ਆ। ਸਿੱਖਾਂ ਨੇ ਕਿਹਾ ਕਿ ਉਹਨੇ ਕਿਹਾ, ਹੋਰ ਮੈਂ ਤੁਹਾਡੀ ਕੀ ਮਦਦ ਕਰ ਸਕਦਾ? ਉਹਨੇ ਕਿਹਾ, ਸਾਨੂੰ ਪਰਮਿਸ਼ਨ ਦਿਓ, ਅਸੀਂ ਗੁਰੂ ਘਰ ਬਣਾਵਾਂਗੇ, ਜਿੱਥੇ ਵੀ ਲੋੜ ਹੋਊਗੀ ਇਰਾਨ ਦੇ ਵਿੱਚ।